ਹੈਗਾ ਬਰਮਿੰਗਮ ਪੈਲੇਸ ਪ੍ਰਿੰਸ ਚਾਰਲਸ ਹਾਂ ਚਾਰਲਸ ਪ੍ਰਿੰਸ ਚਾਰਲਸ ਇਹ ਜਿਹੜਾ ਇਹ ਉੱਪਰ ਝੰਡਾ ਲੱਗਾ ਆ ਜੀ ਇਹ ਆਪੇ ਆ ਇਹਦਾ ਮਤਲਬ ਜਿਹੜਾ ਰਾਜਾ ਆ ਪ੍ਰਿੰਸ ਚਾਰਲਸ ਉਹ ਅੱਜ ਇੱਥੇ ਹੀ ਆ ਤੇ ਜੇ ਝੰਡਾ ਤੁਹਾਨੂੰ ਪਾਜੀ ਪਰਮਜੀਤ ਸਿੰਘ ਜੀ ਮਿਲ ਗਏ ਇਹ ਮੈਨੂੰ ਅਰਜنٹినా ਤੋਂ ਲਓ ਜੀ ਇਹ ਲੰਡਨ ਦੀਆਂ ਬਿਲਡਿੰਗਾਂ ਬਰਮਿੰਗਮ ਪੈਲੇਸ ਭਾਜੀ ਲੰਡਨ ਦੀ ਹਾਈ ਕੋਰਟ ਭਾਜੀ ਦੁਨੀਆ ਦਾ ਕੋਈ ਦੇਸ਼ ਨਹੀਂ ਛੱਡਿਆਗਾ ਅੱਛਾ ਪਿਛੇ ਤਿੰਨ ਕਿ ਮਹੀਨੇ ਬਾਅਦ ਅਰੇਖਲ ਚਾਰ ਮਹੀਨੇ ਬਾਅਦ ਇਹ ਜਾਂਦੇ ਹੀ ਆ ਮੈਂ ਕਹਿੰਦਾ ਯੂਰਪ ਸਾਰਾ ਦਾ ਘੁੰਮ ਲਿਆ ਤੁਸੀਂ ਉਹ 6 ਵੀਕ ਬਾਅਦ 6 ਵੀਕ ਬਾਅਦ ਅਵੇਲੇ ਉਹ ਕਿਨਾਂ 6 ਵੀਕ ਅੱਛਾ ਅੱਛਾ ਤੂੰ ਹਾਂ ਤੱਕ ਆ ਗਿਆ ਚੀਗੋ ਕਮਾਚਾ ਪੌੜੇ ਆਸ ਤੇ ਕਿੰਨੇ 6 ਆਪੇ ਅੰਦਰ ਅੱਛਾ ਅਨ ਦੋਸਤਾਂ ਨਾਲੋਂ

ਦੇਹੀ ਆਉਂਦੀ ਹੈ ਵੀ ਮੈਂ ਆਉਂਦੀ ਆਂ ਦੀਵਾਲੀ ਦੀ ਹੈ ਮੇਰੀ ਫਲੈਟ ਵਿੱਚ ਕੋਸ਼ਿਸ਼ ਹੋਏਗੀ ਕਿ ਮੈਂ ਦੀਵਾਲੀ ਇੱਥੇ ਮਨਾ ਲਵਾਂ ਮੈਂ ਆਪਾਂ ਤੁਹਾਡੇ ਘਰ ਆਵਾਂਗੇ ਇਹ ਫਿਰ ਤੋਂ ਵੀ 29 ਅਕਤੂਬਰ ਨੂੰ ਹੈ ਦੀਵਾਲੀ 20 ਨੂੰ ਹੈ 29 ਨੂੰ ਅਸੀਂ ਵਿੱਚ ਅਸੀਂ ਸਟਾਈਕ ਤੋਂ ਕਦੇ ਆਇਆ ਨਾ ਅੱਛਾ ਸਤਿ ਸ਼੍ਰੀ ਅਕਾਲ ਜੀ ਅੱਜ ਤੋਂ ਬਾਅਦ ਸਟਾਈਕ ਆਉਂਦੀ ਹੈ ਅੱਛਾ ਇਹ ਭਾਈ ਤੋਂ 27 ਤੱਕ ਹੋਤੇ ਹੈ ਪੰਕਚ ਅੱਛਾ ਜੀ ਭਾਈ ਨੂੰ ਆਪਾਂ ਕਹਿੰਦੇ ਕਾਬੇ ਤੇ ਇਹਨਾਂ ਤੇ ਕਰਾਂ ਹਾਂ ਮੈਂ ਭਲਾ ਗਰੇ ਸੰਭਾਲਿਆ ਵੀ ਚੰਗਾ ਤੇ ਹੁਣ ਕਿਤੇ ਅਜੇ ਕੰਮ ਤੇ ਹੀ ਕਿ ਨਹੀਂ ਨਹੀਂ ਛੁੱਟੀ ਹੈ ਹੁਣ ਮੈਂ ਤੁਹਾਡੇ ਨਾਲ ਹੀ ਆ اچھا ਨਾਲ ਹੀ ਹਾਂ ਚਲੋ ਫਿਰ ਆਜੋ ਭਾਜੀ ਪਰਮਜੀਤ ਸਿੰਘ ਜੀ ਮਿਲ ਗਏ ਇਹ ਮੈਨੂੰ ਅਰਜنٹੀਨਾ ਮਿਲੇ ਸੀ ਤੇ ਉਹ ਜਿਵੇਂ ਕਹਿੰਦੇ ਨੇ ਵੀ ਪੰਜਾਬੀ ਨੂੰ ਪੰਜਾਬੀ ਦਾ ਮੋਹ ਤੇ ਖੂਨ ਨੂੰ ਖੂਨ ਦੀ ਖਿੱਚ ਤੇ ਉਹ ਤੋਂ ਫਿਰ ਸਾਡਾ ਪਿਆਰ ਪਿਆ ਤੇ ਅੱਜ ਮੈਂ ਲੰਡਨ ਆਇਆ ਤੇ ਇਹ ਭਾਜੀ ਸਪੈਸ਼ਲ ਆਏ ਆ ਮਿਲਣ ਵਾਸਤੇ ਤੇ ਹੁਣ ਮੈਨੂੰ ਲੰਡਨ ਘੁਮਾਣਗੇ ਤੇ ਆਪਣੇ ਪੰਜਾਬੀਆਂ ਨੇ ਬੜੀ ਜਗ੍ਹਾ ਮੱਲਾ ਮਾਰੀਆਂ ਨੇ ਤੇ ਇੱਕ ਦੂਜੇ ਨੂੰ ਵੇਖ ਕੇ ਬੜਾ ਖੁਸ਼ ਹੁੰਦੇ ਨੇ ਤੇ ਖੁਸ਼ ਹੋਣਾ ਵੀ ਚਾਹੀਦਾ ਆ ਤੇ ਬਾਕੀ ਚਲੋ ਦੁਨੀਆਦਾਰੀ ਵਸਦੀ ਰਹਿੰਦੀ ਆ ਲੱਤਾਂ ਖਿੱਚਣ ਵਾਲੇ ਵੀ ਹੈਗੇ ਆ ਪਰ ਕੋਸ਼ਿਸ਼ ਕਰਿਆ ਕਰੀਏ ਆਪਾਂ ਪੰਜਾਬੀ ਇੱਕ ਭਰਾ ਇੱਕ ਦੂਜੇ ਨੂੰ ਮਿਲਦੇ ਜਿਲਦੇ ਰਹੀਏ ਕਰੀਏ ਤੇ ਹੁਣੇ ਪਾਜੀ ਮੈਨੂੰ ਲੈ ਕੇ ਚੱਲੇ ਵਰਮਿੰਗਮ ਪੈਲੇਸ ਲੰਡਨ ਆਈ ਤੇ ਸਾਰਾ ਆਪਾਂ ਘੁੰਮਦੇ ਆ ਤੇ ਮਿਲਦੇ ਆਂ ਜੀ ਇਹ ਆ ਜੀ ਲੰਡਨ ਇਹਨੂੰ ਕਹਿੰਦੇ ਨੇ ਬੀਜੀ ਲੰਡਨ ਪਾਈਦਾ ਪਰਮਜੀਤ ਸਿੰਘ ਦੀ ਲੈ ਕੇ ਆਇਆ ਸਾਨੂੰ ਲੰਡਨ ਦੀ ਹਾਈ ਕੋਰਟ ਭਾਜੀ ਸੁਪਰੀਮ ਕੋਰਟ ਆ ਇਹ ਲੰਡਨ ਦੀ ਤੇ ਆ ਸਾਹਮਣੇ ਵਾਲਾ ਆ ਇਹ ਬਿਗ ਬਿਗ ਬੈਨ ਇਹ ਹੈ ਜੀ ਲੰਡਨ ਦਾ ਬਿਗ ਬੈਨ ਇਹ ਕੱਲਾ ਟਾਈਮ ਹੀ ਦੱਸਦਾ ਆ ਕਿ ਕੁਝ ਹੋਰ ਵੀ ਕਰਦਾ ਆ ਸਿੰਬਲ ਸਿੰਬਲ ਆ ਆ ਜੀ ਕਿਆ ਖੂਬਸੂਰਤ ਆ ਸੁਪਰੀਮ ਕੋਰਟ ਲੰਡਨ ਦੀ ਪਾਰਲੀਮੈਂਟ ਪਾਰਲੀਮੈਂਟ ਤੇ ਇਹ ਨਾਲ ਹੀ ਇਹ ਲੰਡਨ ਆਈਸ ਆ ਤੇ ਇੱਥੇ ਤੁਸੀਂ ਇੱਥੇ ਨਾਲ ਹੀ ਭਾਜੀ ਜਾ ਕੇ ਘੁੰਮ ਕੇ ਤੇ ਬਰਮਿੰਗਮ ਪੈਲੇਸ ਨਾਲ ਹੀ ਆਵੀ ਹੈ ਨਾ ਇਹ ਸਾਰੀਆਂ ਚੀਜ਼ਾਂ ਨੇੜੇ ਨੇੜੇ ਹੀ ਆ ਬਸ ਸਾਜੀ ਇੱਥੇ ਕਿੱਦਾਂ ਨਿਊਯਾਰਕ ਚ ਬਣਾਉਣਾ ਹੁਣ ਹੁੰਦਾ ਨਵਾਂ ਸਾਡੀ ਪਾਂਗਾ ਲੰਡਨ ਦਾ ਫਾਲਕਸ ਸਕੁਅਰ ਹੈ ਜੀ ਇਹ ਹੈਗਾ ਬਰਮਿੰਗਮ ਪੈਲੇਸ ਪ੍ਰਿੰਸ ਚਾਰਲਸ ਪ੍ਰਿੰਸ ਚਾਰਲਸ ਇਹ ਜਿਹੜਾ ਇਹ ਉੱਪਰ ਝੰਡਾ ਲੱਗਾ ਆ ਜੀ ਇਹ ਆਪੇ ਆ ਇਹਦਾ ਮਤਲਬ ਜਿਹੜਾ ਰਾਜਾ ਆ ਪ੍ਰਿੰਸ ਚਾਰਲਸ ਉਹ ਅੱਜ ਇੱਥੇ ਹੀ ਆ ਤੇ ਜੇ ਝੰਡਾ ਕਹਿੰਦੇ ਡਾਊਨ ਹੋਵੇ ਫਿਰ ਇਹਦਾ ਮਤਲਬ ਜਿਹੜਾ ਪ੍ਰਿੰਸ ਚਾਰਲਸ ਆ ਉਹ ਇੱਥੇ ਨਹੀਂ ਹੈਗਾ ਆ ਉਹ ਕਿਧਰ ਗਿਆ ਆਪਣੇ ਜਿੱਥੇ ਵੀ ਹਨਾ ਜੀ ਸੋ ਅੱਜ ਉਹਨੂੰ ਪਤਾ ਸੀ ਵੀ ਦਾਸ ਨਹੀਂ ਆਣਾ ਆ ਤੇ ਅੱਜ ਪ੍ਰਿੰਸ ਚਾਰਲਸ ਇੱਥੇ ਹੀ ਆਇਆ ਹੈ ਜੀ ਇਹ ਆਇਆ ਹੈ ਜੀ ਬਰਮਿੰਗਮ ਪੈਲੇਸ ਜਿੱਥੋਂ ਕਦੇ ਸਾਰੀ ਦੁਨੀਆ ਦਾ ਰਾਜ ਚੱਲਦਾ ਹੁੰਦਾ ਸੀ ਤੇ ਅੱਜ ਵੀ ਚਲੋ ਚੱਲਦਾ ਆ ਪਰ ਇਹ ਅੰਦਰੋਂ ਅੰਦਰ ਹੀ ਅਸੀਂ ਬਹੁਤ ਕੁਝ ਕਹਿ ਨਹੀਂ ਸਕਦੇ ਪਰ ਇਹ ਉਹ ਜਗ੍ਹਾ ਆ ਜਿੱਥੋਂ ਸਾਰੀ ਦੁਨੀਆ ਦਾ ਰਾਜ ਭਾਜੀ ਇੱਥੇ ਚੱਲਿਆ ਅੱਧੀ ਦੁਨੀਆ ਤੇ ਇਸ ਪੈਲੇਸ ਨੇ ਜਿਹੜਾ ਆ ਉਹ ਕਬਜ਼ਾ ਕੀਤਾ ਆ ਪਰ ਹੈ ਸੋਣਾ ਯਾਰ ਰੰਗ ਤੇ ਕੀਤਾ ਨੀ ਯਾਰ ਇਹਨਾਂ ਨੇ ਹਨਾ ਲੋਏ ਬਰਮਿੰਗਮ ਪੈਲੇਸ ਇਹ ਵਸਤੂ ਟ੍ਰੇਨਸ ਚਾਰਲਸ ਰਾਣੀ ਵਿਕਟੋਰੀਆ ਰਾਣੀ ਐਲਿਜ਼ਾਬੈਥ ਇਹ ਉਹ ਹੀ ਆ ਜੀ ਬਰਮਿੰਗਮ ਪੈਲੇਸ ਐ ਲੋ ਜੀ ਮੋਬਾਈਲ ਦੀ ਬੈਟਰੀ ਵੀ ਆਪਣੇ ਕੋ ਘੱਟਿਆ ਤੇ ਚੱਲ ਵੀ ਮਿੱਤਰਾ